ਮੈਨੂੰ ਕਹਿੰਦੇ ਸੀਗੇ ਕਈ ਲੋਕ, ਤੇਰੇ ਤੋਂ ਜਾਇਆ ਨਹੀਂ ਜਾਣਾ, ਤੂੰ ਤੂੰ ਉੱਤੇ ਚੱਲ ਜਾ, ਘੋੜੇ ਤੇ ਚੱਲ ਜਾ, ਤੈਨੂੰ ਉਹ ਕਰਾ ਦਿੰਦੇ ਆ, ਯਾਤਰੀ ਕਰਾ ਦਿੰਦੇ ਆ।
ਹੂੰ ਹੂੰ
ਮੈਂ ਕਿਹਾ ਨਹੀਂ, ਮੈਂ ਇੱਥੇ ਨਹੀਂ ਜਾਣਾ, ਮੈਂ ਜਾਊਂਗਾ ਤੇ ਤੁਰ ਕੇ ਜਾਊਂਗਾ। ਨਹੀਂ, ਮੇਰੇ ਤੋਂ ਬੈਗ ਸੀਗਾ, ਬੈਗ ਉਹ ਕਿਸੇ ਮੁੰਡੇ ਨੂੰ ਫੜਾਤਾ ਸੀਗਾ ਤੇ ਉਹ ਫਿਰ ਉਹ ਕੋਠੇ ਮਤਲਬ ਕਿ ਉੱਪਰ ਲੈ ਗਿਆ ਆ।
ਹੂੰ
ਫਿਰ ਮੇਰੇ ਸਿਰ ਦੀਆਂ ਹੱਡੀਆਂ ਸਾਰੀਆਂ ਟੁੱਟ ਗਈਆਂ ਸੀਗੀਆਂ, ਉਹਦੇ 'ਚ ਪਲੇਟ ਪਈ ਹੋਈ ਆ।
ਅੱਛਾ। ਹੂੰ
ਤਾਂ ਕਰਕੇ ਉਸ ਹਿਸਾਬ ਨਾਲ ਮੈਂ ਹੈ ਇਹ ਮੇਰੀ ਆਲੀ ਹੈ ਸਾਈਡ ਪੂਰੀ ਵੀਕ ਆ, ਉੱਦਾਂ ਮੈਂ ਫਿਜ਼ੀਕਲ ਠੀਕ ਆ।
ਹੂੰ ਹੂੰ
ਲੋਕਾਂ ਸਾਹਮਣੇ ਸ਼ਰਮ ਆਉਂਦੀ ਹੈ ਕਿ ਹਾਂ ਮੇਰਾ ਹੱਥ ਇੱਦਾਂ ਆ ਕਿ ਇੱਦਾਂ ਆ, ਪਰ ਜੋ ਮੈਨੂੰ ਕੀਤਾ ਉਹ ਚਲੋ ਮੇਰੀ ਭਲਾਈ ਲਈ ਕੀਤਾ ਹੋਊਗਾ, ਨਹੀਂ ਤਾਂ ਸਾਰੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀਗਾ।
ਹਾਂ ਹੂੰ
ਮੈਂ ਦੋ ਮਹੀਨਿਆਂ ਦਾ ਸੀਗਾ ਉਦੋਂ ਜਦੋਂ ਮੈਂ ਜਦੋਂ ਮੇਰੇ ਸੱਟ ਲੱਗੀ ਸੀ।
ਅੱਛਾ।
ਹਾਂਜੀ।
Sri Hemkunt Sahib ਦੇ ਦਰਸ਼ਨਾਂ ਨੂੰ ਜਾ ਰਹੇ ਹਾਂ। ਗੋਬਿੰਦ ਘਾਟ ਤੋਂ ਗੋਬਿੰਦ ਧਾਮ ਜਿਹੜੀ ਚੜ੍ਹਾਈ ਪੈਂਦੀ ਹੈ, ਸੋ ਉਸ ਜਗ੍ਹਾ ਤੇ ਅਸੀਂ ਮੌਜੂਦ ਹਾਂ। ਲਗਾਤਾਰ ਸੰਗਤਾਂ ਜਾ ਰਹੀਆਂ ਨੇ, ਯਾਤਰਾ ਸ਼ੁਰੂ ਹੋ ਚੁੱਕੀ ਹੈ। ਪੱਚੀ ਮਈ ਨੂੰ ਕਵਾੜ ਜਿਹੜੇ ਉਹ ਖੁੱਲਣਗੇ। ਤਾਂ ਮੇਰੇ ਨਾਲ ਬਾਈ ਨਵਦੀਪ ਨੇ, ਜਿੱਥੇ ਅਸੀਂ ਚੰਗੇ ਭਲੇ ਲੋਕ ਜਿਹੜੇ ਆ ਉਹ ਮਨਾ ਕਰ ਜਾਂਦੇ ਨਾ ਕਿ ਯਾਰ ਚੜ੍ਹਾਈ ਨਹੀਂ ਚੜ੍ਹੀ ਜਾਣੀ, ਡਰ ਜਾਂਦੇ ਆ ਲੋਕ, ਕਿਉਂਕਿ ਵਾਕਿਆ ਹੀ ਬਹੁਤ ਔਖੀ ਚੜ੍ਹਾਈ ਹੈ, ਢਲਾਨ ਆਉਂਦੀ ਹੈ, ਚੜ੍ਹਾਈ ਆਉਂਦੀ ਹੈ ਸਟੀਕ। ਤਾਂ ਉੱਥੇ ਬਾਈ ਨਵਦੀਪ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਨਵਦੀਪ ਥੋੜਾ ਜਿਹਾ ਹੈਂਡੀਕੈਪ ਵੀ ਹੈ, ਪਰ ਫਿਰ ਵੀ ਹੌਸਲਾ ਨਹੀਂ ਹਾਰ ਰਿਹਾ। ਉਹ ਮਹਾਰਾਜ ਦੇ ਦਰਸ਼ਨ ਦਿਦਾਰੇ ਕਰਨ ਦੇ ਵਾਸਤੇ ਬਾਈ ਨਵਦੀਪ ਜਾ ਰਿਹਾ। ਗੱਲਬਾਤ ਕਰਦੇ ਹਾਂ। ਬਾਈ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ?
ਲੁਧਿਆਣੇ ਤੋਂ ਜੀ।
ਲੁਧਿਆਣੇ ਤੋਂ ਆਏ ਹੋ।
ਹਾਂਜੀ।
ਇਕੱਲੇ ਆਏ ਹੋ ਕਿ ਜਥੇ ਦੇ ਨਾਲ ਆਏ ਹੋ?
ਜਥੇ ਦੇ ਨਾਲ ਆਇਆ ਜੀ।
ਠੀਕ ਹੈ। ਪਹਿਲਾਂ ਵੀ ਆ ਚੁੱਕੇ ਹੋ, ਪਹਿਲੀ ਯਾਤਰਾ ਹੈ ਕਿ ਜਾਂ ਪਹਿਲਾਂ ਤੁਸੀਂ ਦਰਸ਼ਨ ਦਿਦਾਰੇ ਕੀਤੇ ਹੋਏ ਨੇ?
ਨਹੀਂ, ਪਹਿਲੀ ਯਾਤਰਾ ਜੀ।
ਅੱਛਾ, ਇਹ ਵਾਲੀ ਪਹਿਲੀ ਯਾਤਰਾ ਹੈ।
ਹਾਂਜੀ।
ਤਾਂ ਕਿਵੇਂ ਮਨ ਬਣਿਆ ਕਿ ਮਹਾਰਾਜ ਦੇ ਦਰਸ਼ਨ ਦਿਦਾਰੇ ਕਰਕੇ ਆਉਣੇ ਆ?
ਇਹ ਜੀ ਮੇਰਾ ਦੋਸਤ ਆਇਆ ਸੀ ਪਹਿਲਾਂ, ਉਹ ਕਹਿੰਦਾ ਕਿ ਤੂੰ ਦਰਸ਼ਨ ਕਰਕੇ ਆ, ਬਹੁਤ ਸੋਹਣਾ ਆ, ਕਿ ਇੱਥੇ ਹਰ ਮਨੋਕਾਮਨਾ ਪੂਰੀਆਂ ਹੁੰਦੀਆਂ ਜੋ ਆਪਾਂ ਕਰੀਏ।
ਹੂੰ ਹੂੰ
ਤੇ ਤਾਂ ਕਰਕੇ ਯਾਤਰਾ ਮੈਨੂੰ ਕਹਿੰਦੇ ਸੀਗੇ ਕਈ ਲੋਕ, ਤੇਰੇ ਤੋਂ ਜਾਇਆ ਨਹੀਂ ਜਾਣਾ, ਤੂੰ ਤੂੰ ਉੱਤੇ ਚੱਲ ਜਾ, ਘੋੜੇ ਤੇ ਚੱਲ ਜਾ, ਤੈਨੂੰ ਉਹ ਕਰਾ ਦਿੰਦੇ ਆ, ਯਾਤਰੀ ਕਰਾ ਦਿੰਦੇ ਆ।
ਹੂੰ ਹੂੰ
ਮੈਂ ਕਿਹਾ ਨਹੀਂ, ਮੈਂ ਇੱਥੇ ਨਹੀਂ ਜਾਣਾ, ਮੈਂ ਜਾਊਂਗਾ ਤੇ ਤੁਰ ਕੇ ਜਾਊਂਗਾ।
ਅੱਛਾ, ਇਹ ਮਨ ਦੇ ਵਿੱਚ ਉਹ ਰੱਖ ਕੇ ਤੁਰੇ ਸੀਗੇ ਕਿ ਮੈਂ ਜਾਣਾ ਤਾਂ ਪੈਦਲ ਯਾਤਰਾ ਕਰਕੇ ਜਾਣਾ।
ਹਾਂਜੀ।
ਤੇ ਆਇਆ ਨਹੀਂ ਮਨ 'ਚ ਵੀ ਯਾਰ ਇੰਨੀ ਚੜ੍ਹਾਈ ਹੈ, ਚਲੋ ਨਹੀਂ ਤੁਰਿਆ ਜਾਊਗਾ ਜਾਂ ਕਿੱਦਾਂ, ਮਨ ਦੇ ਵਿੱਚ ਡਰ ਨਹੀਂ ਆਇਆ?
ਨਹੀਂ, ਮੇਰੇ ਤੋਂ ਬੈਗ ਸੀਗਾ, ਬੈਗ ਉਹ ਕਿਸੇ ਮੁੰਡੇ ਨੂੰ ਫੜਾਤਾ ਸੀਗਾ ਤੇ ਉਹ ਫਿਰ ਉਹ ਕੋਠੇ ਮਤਲਬ ਕਿ ਉੱਪਰ ਲੈ ਗਿਆ ਆ।
ਹੂੰ ਹੂੰ
ਤੇ ਉੱਦਾਂ ਮੈਂ ਉਹ ਮੈਨੂੰ ਕਹੀ ਕਹੀ ਜਾਂਦਾ ਸੀ ਤੈਨੂੰ ਘੋੜੇ 'ਤੇ ਚੜ੍ਹਾ ਦੇਣੇ, ਮੈਂ ਕਿਹਾ ਨਹੀਂ, ਮੈਂ ਤੁਰ ਕੇ ਹੀ ਆਊਂਗਾ।
ਹੂੰ
ਕਹਿੰਦਾ ਨਹੀਂ, ਜੇ ਤੂੰ ਸਾਡੇ ਨਾਲ ਨਾ ਆਇਆ ਤੈਨੂੰ ਘੋੜੇ 'ਤੇ ਚੜ੍ਹਾ ਦੇਣਾ।
ਹੂੰ
ਮੈਂ ਕਿਹਾ ਨਹੀਂ ਨਹੀਂ, ਤੁਸੀਂ ਜਾਓ, ਕੋਈ ਗੱਲ ਨਹੀਂ, ਮੈਂ ਹੌਲੀ ਹੌਲੀ ਆਪਣੇ ਆਪ ਆ ਜਾਊਂਗਾ।
ਹੂੰ ਅੱਛਾ, ਮਨ ਨਹੀਂ ਡੋਲਦਾ ਕਿ ਜਿਵੇਂ ਤੁਸੀਂ ਕਿਹਾ ਕਿ ਮੈਨੂੰ ਸਾਰਿਆਂ ਨੇ ਕਿਹਾ ਕਿ ਤੇਰੇ ਕੋ ਨਹੀਂ ਚੜਿਆ ਜਾਣਾ, ਹਨਾ, ਜਿੱਦਾਂ ਤੁਰਨ ਦੇ ਵਿੱਚ ਵੀ ਥੋੜੀ ਪ੍ਰੋਬਲਮ ਹੈ, ਤਾਂ ਮਨ ਨਹੀਂ ਡੋਲਦਾ ਕਰੀ ਕਿ ਨਹੀਂ ਯਾਰ ਮੈਨੂੰ ਕਿਉਂ ਇਦਾਂ ਕਹਿੰਦੇ ਆ, ਜਾਂ ਮੈਂ ਵੀ ਤੁਰ ਕੇ ਜਾਊਂਗਾ?
ਇਹ ਜੀ ਬਸ ਮੇਰੇ ਚਾਚਾ ਜੀ ਨੇ ਮੇਰੇ ਹੱਥੋਂ ਫੜਿਆ ਹੋਇਆ ਸੀਗਾ, ਉਹਨਾਂ ਦੇ ਹੱਥੋਂ ਮੈਂ ਗਿਰ ਗਿਆ ਸੀਗਾ।
ਅੱਛਾ।
ਕੁਛ ਮਜਬੂਰੀਆਂ ਹੁੰਦੀਆਂ ਨੇ ਅਤੇ ਕੁਛ ਰੱਬ ਵੱਲੋਂ ਹੁੰਦਾ ਹੈ ਕਿ ਰੱਬ ਨੇ ਕ ਸੱਟ ਲਵਾਤੀ ਹੈਗੀ ਆ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਫਿਰ ਮੇਰੇ ਸਿਰ ਦੀਆਂ ਹੱਡੀਆਂ ਸਾਰੀਆਂ ਟੁੱਟ ਗਈਆਂ ਸੀਗੀਆਂ, ਉਹਦੇ 'ਚ ਪਲੇਟ ਪਈ ਹੋਈ ਆ।
ਅੱਛਾ। ਹੂੰ
ਤਾਂ ਕਰਕੇ ਉਸ ਹਿਸਾਬ ਨਾਲ ਮੈਂ ਹੈ ਇਹ ਮੇਰੀ ਆਹ ਵਾਲੀ ਹੈ ਸਾਈਡ ਪੂਰੀ ਵੀਕ ਆ, ਉੱਦਾਂ ਮੈਂ ਫਿਜ਼ੀਕਲ ਠੀਕ ਆ।
ਹੂੰ ਹੂੰ ਅੱਛਾ, ਤੇ ਫਿਰ ਵੀ ਉਹ ਮਹਾਰਾਜ ਤੇ ਕਦੀ ਮਲਾਲ ਨਹੀਂ ਆਇਆ ਕਿ ਯਾਰ ਤੂੰ ਮੇਰੇ ਨਾਲ ਕਿੱਦਾਂ ਕੀਤਾ, ਮੈਨੂੰ ਵੀ ਚੰਗਾ ਭਲਾ ਰੱਖਦਾ, ਜਾਂ ਮੇਰੇ ਨਾਲ ਹੀ ਇਦਾਂ ਕਿਉਂ ਕੀਤਾ?
ਹਾਂਜੀ।
ਮਲਾਲ ਆਉਂਦਾ ਮਹਾਰਾਜ ਤੇ? ਉਹ ਮਨ ਦੇ ਵਿੱਚ ਆ ਜਾਂਦਾ ਨਾ ਕਿ ਆਪਾਂ ਇਕੱਲੇ ਬੈਠ ਕੇ ਕਿਤੇ ਨਾ ਕਿਤੇ ਉਹ ਮਹਾਰਾਜ ਦੇ ਨਾਲ ਗੁੱਸਾ ਵੀ ਕਰ ਲੈਂਦੇ, ਗੁੱਸੇ ਗਿਲੇ ਵੀ ਕਰਦੇ ਆ।
ਨਹੀਂ, ਇਹ ਤਾਂ ਨਹੀਂ ਜੀ, ਚਲੋ ਲੋਕਾਂ ਸਾਹਮਣੇ ਸ਼ਰਮ ਆਉਂਦੀ ਹੈ ਕਿ ਹਾਂ ਮੇਰਾ ਹੱਥ ਇੱਦਾਂ ਆ ਕਿ ਇੱਦਾਂ ਆ, ਪਰ ਜੋ ਮੈਨੂੰ ਕੀਤਾ ਉਹ ਚਲੋ ਮੇਰੀ ਭਲਾਈ ਲਈ ਕੀਤਾ ਹੋਊਗਾ, ਨਹੀਂ ਤਾਂ ਸਾਰੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀਗਾ।
ਹਾਂ। ਹੂੰ
ਮੈਂ ਦੋ ਮਹੀਨਿਆਂ ਦਾ ਸੀਗਾ ਉਦੋਂ ਜਦੋਂ ਮੈਂ ਜਦੋਂ ਮੇਰੇ ਸੱਟ ਲੱਗੀ ਸੀ।
ਅੱਛਾ।
ਹਾਂਜੀ। ਅਤੇ ਉਦੋਂ ਜਦੋਂ ਮੇਰਾ ਆਪਰੇਸ਼ਨ ਵੀ ਹੋਇਆ, ਉਦੋਂ ਲਿਖਾ ਤਾ ਸੀਗਾ ਮੇਰੇ ਪਾਪਾ ਤੋਂ ਕਿ ਇਹਨਾਂ ਨੂੰ ਮੈਂ ਆਪਰੇਸ਼ਨ ਕਰਨ ਲੱਗਾ ਆ, ਇਹ ਬਚੂਗਾ ਨਹੀਂ ਬਚੂਗਾ ਮੇਰੀ ਗਰੰਟੀ ਨਹੀਂ ਹੈਗੀ।
ਹੂੰ ਹੂੰ
ਤਾਂ ਕਰਕੇ ਜੇ ਰੱਖਿਆ ਰੱਬ ਨੇ ਤਾਂ ਕੁਛ ਚੰਗੇ ਲਈ ਰੱਖਿਆ ਹੋਣਾ।
ਹੂੰ ਅੱਛਾ, ਤੁਸੀਂ ਪਹਿਲੀ ਯਾਤਰਾ ਕਰ ਕਰ ਰਹੇ ਹੋ ਤਾਂ ਘਰ ਵਾਲਿਆਂ ਨੇ ਨਹੀਂ ਮਨਾ ਕੀਤਾ ਕਿ ਪੁੱਤ ਕੋਈ ਗੱਲ ਨਹੀਂ ਨਾ ਜਾ, ਜਾਂ ਤੇਰੇ ਕੋਲ ਜਾਇਆ ਨਹੀਂ ਜਾਣਾ, ਇਦਾਂ ਦੀ ਘਰਦਿਆਂ ਨੇ ਕੋਈ ਨਹੀਂ ਕਿਹਾ, ਰੋਕਿਆ ਨਹੀਂ ਉਹਨਾਂ ਨੇ?
ਨਹੀਂ, ਉਹਨਾਂ ਨੇ ਰੋਕਿਆ ਸੀਗਾ, ਕਹਿੰਦੇ ਕਿ ਤੇਰੇ ਤੋਂ ਜਾਇਆ ਨਹੀਂ ਜਾਣਾ, ਸਾਨੂੰ ਡਰ ਲੱਗਦਾ, ਤੂੰ ਨਾ ਜਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਇੱਕ ਵਾਰ ਜਾ ਕੇ ਆਊਂ।
ਅੱਛਾ, ਇੱਕ ਵਾਰੀ ਜ਼ਰੂਰ ਦਰਸ਼ਨ ਦਿਦਾਰੇ ਕਰਨੇ ਆ। ਉਦਾਂ ਵਿਸ਼ਵਾਸ ਹੈਗਾ ਮਹਾਰਾਜ ਦੇ ਵਿੱਚ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਪੂਰਾ ਜੀ, ਪੂਰਾ ਵਿਸ਼ਵਾਸ।
ਹੂੰ ਕੀ ਆਸ ਮੁਰਾਦ ਲੈ ਕੇ ਕੀ ਚੱਲੇ ਹੋਗੇ ਮਹਾਰਾਜ, ਆ ਮੇਰੀ ਆਸ ਮੁਰਾਦ ਪੂਰੀ ਕਰ ਦੇ?
ਬਸ ਜੀ, ਜੋ ਮਨੋ ਮਨ ਦੇ ਵਿੱਚ ਕਾਮਨਾ ਮਤਲਬ ਕਿ ਵਿਸ਼ਿਜ਼ ਹੁੰਦੀਆਂ ਨੇ, ਉਹ ਰੱਬ ਕੋਲ ਲੈ ਕੇ ਚੱਲੇ ਹਾਂ ਕਿ ਹਾਂ ਪੂਰੀਆਂ ਕਰਦੇ, ਅਤੇ ਜੇ ਪੂਰੀਆਂ ਕਰਤੀਆਂ ਫਿਰ ਤਾਂ ਯਾਤਰਾ ਸਫਲ ਹੋ ਜਾਣੀ।
ਹੂੰ ਹੂੰ ਤਾਂ ਬਿਲਕੁਲ ਬਾਈ ਚੱਲਿਆ ਹੈਗਾ ਦਰਸ਼ਨ ਦਿਦਾਰੇ ਕਰਨ।
ਹਾਂਜੀ।
ਤਾਂ ਬੜੀ ਵਧੀਆ ਗੱਲ ਬਾਈ ਨੇ ਕਹੀ ਹੈ ਕਿ ਇੱਕ ਵਾਰੀ ਜ਼ਰੂਰ ਜਾ ਕੇ ਆਉਣਾ। ਮੈਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਤੇਰੇ ਕੋਲ ਜਾਇਆ ਨਹੀਂ ਜਾਣਾ ਜਾਂ ਰਹਿਣ ਦੇ, ਜਿਵੇਂ ਕਹਿੰਦੇ ਕਿ ਪਰਿਵਾਰਕ ਮੈਂਬਰ ਵੀ ਹੈ, ਕਿਉਂਕਿ ਇਹ ਚੜ੍ਹਾਈ ਕਾਫੀ ਖਤਰਨਾਕ ਹੈਗੀ ਆ। ਸੋ ਇੱਥੇ ਤਾਂ ਜਿਹੜੇ ਚੰਗੇ ਭਲੇ ਲੋਕ ਹੈ ਉਹ ਅਸੀਂ ਕਹਿ ਲਈ ਤਾਂ ਉਹਨਾਂ ਦੀ ਵੀ ਬੱਸ ਹੋ ਜਾਂਦੀ ਹੈ। ਪਰ ਬਾਈ ਫਿਰ ਵੀ ਹੌਸਲਾ ਨਹੀਂ ਹਾਰ ਰਿਹਾ, ਕਿਉਂਕਿ ਉਹ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਹੈ। ਜਦੋਂ ਸੰਗਤਾਂ ਗੋਬਿੰਦ ਘਾਟ ਤੋਂ ਚੱਲਦੀਆਂ ਨੇ ਤਾਂ ਉਹ ਪ੍ਰਮਾਤਮਾ ਆਪ ਅੰਗ ਸੰਗ ਸਹਾਈ ਹੋ ਕੇ ਤੇ ਯਾਤਰਾ ਜਿਹੜੀ ਆ ਉਹ ਸਫਲ ਕਰਵਾਉਂਦਾ ਹੈ। ਕੈਮਰਾਮੈਨ ਮੋਨੂ ਦੇ ਨਾਲ ਜਸਪਾਲ ਸਿੰਘ ਸੰਧੂ, ਗੋਬਿੰਦ ਘਾਟ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।